ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਅਮਰ ਸਿੰਘ ਚਮਕੀਲੇ ਦੀ। ਕੀ ਅਮਰ ਸਿੰਘ ਚਮਕੀਲੇ ਦਾ ਬਾਕੀ ਕਲਾਕਾਰਾਂ ਦੇ ਨਾਲ ਮੁਕਾਬਲਾ ਚੱਲਦਾ ਸੀ? ਕੀ ਕੋਈ ਐਸੀ ਟੱਕਰ ਸੀ ਗੀਤਾਂ ਦੇ ਵਿੱਚ ਕਿ ਇਹਨਾਂ ਨੇ ਉਹਨੂੰ ਅੱਗੇ ਲੰਘਣਾ ਸੀ ਜਾਂ ਕੱਟਣਾ ਸੀਗਾ? ਤੇ ਦੋਸਤੋ, ਇਹਦੇ ਤੇ ਆਪਾਂ ਗੱਲ ਕਰੀਏ ਤਾਂ ਅਮਰ ਸਿੰਘ ਚਮਕੀਲਾ ਦੁਗਾਣਿਆਂ ਦਾ ਬਾਦਸ਼ਾਹ ਸੀ। ਜਿਹੜੀ ਗਾਇਕੀ ਅਮਰ ਸਿੰਘ ਚਮਕੀਲੇ ਦੀ ਸੀ, ਉਹ ਦੁਗਾਣਾ ਗਾਇਕੀ ਸੀ। ਤੇ ਜਿੱਥੇ ਗੱਲ ਕਰੀਏ ਕੁਲਦੀਪ ਮਾਣਕ ਦੀ, ਉਹ ਕਲੀਆਂ ਦਾ ਬਾਦਸ਼ਾਹ ਅਖਵਾਇਆ ਤੇ ਉਹਦੇ 'ਚ ਤੇ ਇਹਦੀ ਗਾਇਕੀ 'ਚ ਬਹੁਤ ਫਰਕ ਸੀ। ਪਰ ਗੱਲ ਇਹ ਸੀ ਕਿ ਉਸ ਸਮੇਂ ਕੁਲਦੀਪ ਮਾਣਕ ਵੀ ਬਹੁਤ ਵੱਡਾ ਸਟਾਰ ਸੀ ਤੇ ਚਮਕੀਲਾ ਇੱਕ ਉੱਭਰ ਰਿਹਾ ਸਟਾਰ ਸੀਗਾ। ਲੋਕ ਇਹ ਨਹੀਂ ਸੀ ਦੇਖਦੇ ਵੀ ਇਹਨਾਂ ਦੀ ਗਾਇਕੀ ਦੇ ਵਿੱਚ ਫਰਕ ਆ ਜਾਂ ਉਹ ਕਿੱਦਾਂ ਦੇ ਗੀਤ ਗਾਉਂਦਾ। ਲੋਕ ਇਹਨਾਂ ਨੂੰ ਇੱਕੋ ਹੀ ਰਸਤੇ ਜਾਣੀ ਕਿ ਲੰਘਾਉਂਦੇ ਸੀਗੇ ਵੀ ਭਾਈ ਉਹ ਵੱਡਾ ਕਲਾਕਾਰ, ਇਹ ਵੱਡਾ ਕਲਾਕਾਰ। ਹੁਣ ਅਮਰ ਸਿੰਘ ਚਮਕੀਲਾ ਵੀ ਦੁਗਾਣਾ ਗਾਇਕੀ ਤੇ ਸ਼ੁਰੂਆਤ ਤਾਂ ਤੁਹਾਨੂੰ ਪਤਾ ਧਾਰਮਿਕ ਗੀਤ ਤੋਂ ਹੀ ਕਰਦਾ ਸੀਗਾ ਨਾ, ਤੇ ਵਾਰ ਬੰਦਾ ਸਿੰਘ ਬਹਾਦਰ ਦੀ ਤੋਂ ਸ਼ੁਰੂਆਤ ਕਰਦੇ ਸੀ ਕੁਲਦੀਪ ਮਾਣਕ ਹੋਣੀ, ਹੈ ਨਾ। ਤੇ ਕੁਝ ਲੋਕਾਂ ਨੂੰ ਇਹ ਲੱਗਦਾ ਸੀਗਾ ਬਈ ਚਮਕੀਲਾ ਬਹੁਤ ਵੱਡਾ ਕਲਾਕਾਰ ਆ ਤੇ ਕੁਝ ਲੋਕਾਂ ਨੂੰ ਲੱਗਦਾ ਸੀ ਵੀ ਕੁਲਦੀਪ ਮਾਣਕ ਬਹੁਤ ਵੱਡਾ ਕਲਾਕਾਰ ਆ। ਪਰ ਕੁਝ ਨਾਲ ਦੇ ਰਹਿਣ ਵਾਲੇ ਦੱਸਦੇ ਆ ਕਿ ਇਹਨਾਂ ਵਿੱਚ ਆਪਸ ਵਿੱਚ ਹੀ ਕੁਝ ਨਹੀਂ ਸੀ ਅਜਿਹਾ, ਤੇ ਨਾ ਕਦੇ ਚਮਕੀਲੇ ਨੇ ਕਿਹਾ ਸੀ ਵੀ ਕੁਲਦੀਪ ਮਾਣਕ ਬਹੁਤ ਮੇਰੇ ਤੋਂ ਪਿੱਛੇ ਆ ਜਾਂ ਮੇਰੇ ਤੋਂ ਅੱਗੇ ਆ, ਤੇ ਨਾ ਹੀ ਕੁਲਦੀਪ ਮਾਣਕ ਨੇ ਕਦੇ ਇਹ ਗੱਲ ਕਹੀ ਸੀ ਵੀ ਚਮਕੀਲਾ ਮੇਰੇ ਤੋਂ ਅੱਗੇ ਆ ਜਾਂ ਪਿੱਛੇ ਆ। ਹਾਂ, ਉਸ ਤਰ੍ਹਾਂ ਮਾੜੀਆਂ ਮੋਟੀਆਂ ਨੋਕ ਝੋਕ ਕਹਿੰਦੇ ਬਹੁਤ ਵਾਰੀ ਹੁੰਦੀ ਸੀ, ਪਰ ਕੁਝ ਅਜਿਹੀ ਗੱਲ ਇਹਨਾਂ ਦੇ ਆਪਸ ਵਿੱਚ ਨਹੀਂ ਸੀ। ਸੋ ਧੰਨਵਾਦ ਦੋਸਤੋ, ਜੇ ਵੀਡੀਓ ਵਧੀਆ ਲੱਗੀ।